ਅੱਜ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਵੀ ਇੱਕ ਗੁਰਪ੍ਰੀਤ ਸਿੰਘ ਗੋਲੀ ਜਿਹੜਾ ਇੱਕ ਕੋਟ ਦੀ ਉਹਦਾ ਰਹਿਣ ਵਾਲਾ ਤੇ ਗਰਦਾਸਪੁਰ ਡਿਸਟ੍ਰਿਕਟ ਦਾ ਇਸ ਦੇ ਖਿਲਾਫ ਜਿਹੜੇ ਕਾਫੀ ਸਗੀਨ ਜਿਹੜੇ ਮਾਮਲੇ ਦਰਜ ਆ 307 ਐਨਡੀਪੀ ਐਕਟ ਆਮ ਦੇ ਅੰਦਰ ਵਿੱਚ ਤੇ ਅੱਜ ਅਸੀਂ ਇਹਨੂੰ ਰੋਕ ਕੇ ਨਾਕਾ ਲਾ ਕੇ ਰੋਕਣ ਦੀ ਵੀ ਕੋਸ਼ਿਸ਼ ਕੀਤੀ ਇਹਨੇ ਜਿਹੜਾ ਵੀ ਜਿਹੜੀ ਗੱਡੀ ਸੀ ਉਹ ਜਿਹੜੀ ਮਲਾਜ਼ਮਾਂ ਦੇ ਵਿੱਚ ਲਿਆ ਕੇ ਸਿੱਧੀ ਵੀ ਹਟਕੀਤੀ ਜਿਹੜੀ ਕਾਰ ਦੇ ਵਿੱਚ ਮਾਰੀ ਉਸ ਤੋਂ ਬਾਅਦ ਇਹਨੇ ਗੱਡੀ ਪਜਾਲੀ ਅਸੀਂ ਇਹਨੂੰ ਚੇਸ ਕਰਕੇ ਇਹਨੂੰ ਅਰੈਸਟ ਕੀਤਾ ਇਸ ਦੇ ਖਿਲਾਫ ਮਨ ਦੀ ਜਿਹੜੀ ਆ ਉਹ ਕਾਰਵਾਈ ਕੀਤੀ ਐਫਆਰ ਜਿਹੜੀ ਆ ਰਜਿਸਟਰਡ ਕੀਤੀ ਗਈ ਆ ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਟੈਕਨੀਕਲੀ ਵੀ ਇਸ ਤੋਂ ਇਲਾਵਾ ਇਹਨੂੰ ਜਿਹੜੀ ਪੁਸ਼ਕਿਸ਼ ਕੀਤੀ ਜਾ ਰਹੀ ਸਕਤੀਆਂ ਨਾਲ ਕਿ ਇਹਦੇ ਕਾਫੀ ਜਿਹੜੇ ਗੈਂਗਸਟਰ ਜਿਹੜੇ ਸੀ ਉਹਨਾਂ ਨਾਲ ਲਿੰਕ ਰਹੇ ਆ ਤੇ ਅੱਗੇ ਵੀ ਜਿਹੜੇ ਹੁਣ ਵੀ ਇਹਦੇ ਕਿਸ ਗੈਂਗਸਟਰ ਦੇ ਨਾਲ ਕਿਹੜੇ ਗੈਂਗ ਦੇ ਨਾਲ ਲਿੰਕ ਆ ਉਹ ਅਸੀਂ ਜਿਹੜੇ ਆ ਇਨਵੈਸਟੀਗੇਟ ਕਰ ਰਹੇ ਆ ਤੁਹ ਜਿਆਦਾ ਕਿਹ ਗਿਆ ਇਹਨਾਂ ਨੇ ਕਿਹਾ ਇਹੇ ਜਰਾ ਜੱਗੂ ਤੇ ਜਰਾ ਹੈਰੀ ਚਠਾਉ ਦੇ ਨਾਲ ਜਿਹੜੇ ਲਿੰਕ ਰਹੇ ਸਰ ਹੁਣ ਤੱਕ 15 ਤੋਂ ਜ਼ਿਆਦਾ ਮੰਗਲੇ ਦੇ ਤੇ ਹੈਗੇ ਆ ਕਿਦਾਂ ਅਜ ਡਿਪਟੀ ਸਰ ਦੀ ਗਵਾਈ ਦੇ ਵਿੱਚ ਇਹ ਅਰਜੀ ਕਰਾ ਇਹਨੂੰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਆਪਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਜੜਾਈ ਨੇ ਗੱਡੀ ਵਿੱਚ ਗੱਡੀ ਮਾਰੀ ਆ ਥਾਣੇ ਦੇ ਪਾਸ ਵੀ ਕੁਝ ਆਇਆ ਸੀ ਹਮਲਾ ਕਰਨ ਵਾਸਤੇ ਕੋਸ਼ਿਸ਼ ਕੀਤੀ ਗਈ ਇਹਨਾਂ ਤੋਂ ਹਾਂਜੀ ਇਹਨੂੰ ਇਹ ਸੀ ਥਾਣੇ ਦੇ ਜਿਹੜੇ ਲੱਗੇ ਆਖੇ ਜਿਹੜੇ ਇਹਨੇ ਗੱਡੀ ਜਿਹੜੀ ਇਹ ਚ ਪਜਾਲੀ ਸੀ ਇਹਨੂੰ ਹੀ ਚੇਜ਼ ਕਰ ਰਹੇ ਸੀ ਇਸ ਜਿਹੜੀ ਗੱਡੀ ਆ ਜੀ ਟਾਣੇ ਦੇ ਲਾਗੇ ਆ ਕੇ ਅਸੀਂ ਜਿਹੜੀ ਰੋਕ ਕੇ ਨੂੰ ਜਿਹੜਾ ਅਰੈਸਟ ਕਰ ਲਿਆ ਇਸ ਤੋਂ ਲਾਗ ਵੈਸੇ ਖਲਾਫ ਜਿਹੜੀ ਆ ਬਣਦੀ ਜਿਹੜੀ ਆ ਕਰ ਰਹੀ ਜਿਹੜੀ ਉਹ ਕੀਤੀ ਗਈ ਹੈ